ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਪਰਮਾਤਮਾ ਜੀ ਸਾਡੇ ਨੇੜੇ ਹੁੰਦੇ ਹਨ ਤਾਂ ਉਹ ਕਿਹੜੇ ਦੋ ਸਬੂਤ ਦਿੰਦੇ ਹਨ ਜਿਨ੍ਹਾਂ ਨੂੰ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਪਰਮਾਤਮਾ ਜੀ ਸਾਡੇ ਤੇ ਕਿਰਪਾ ਵਰਸਾਉਣ ਵਾਲੇ ਹਨ, ਸਾਡੇ ਮਨ ਦੀਆਂ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਉਹ ਕਿਹੜੀਆਂ ਨਿਸ਼ਾਨੀਆਂ ਹਨ ਜਾਂ ਕਿਹੜੇ ਸਬੂਤ ਹਨ ਜੋ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਨੂੰ ਹੀ ਮਿਲਦੇ ਹਨ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਦਾ ਇੱਕੋ ਹੀ ਸਵਾਲ ਹੁੰਦਾ ਹੈ ਕਿ ਸਾਨੂੰ ਕਿਵੇਂ ਪਤਾ ਲੱਗੇਗਾ ਕਿ ਪਰਮਾਤਮਾ ਜੀ ਸਾਡੇ ਨੇੜੇ ਹਨ। ਅੱਜ ਦੀ ਵੀਡੀਓ ਵਿੱਚ ਉਹਨਾਂ ਸਾਰੇ ਹੀ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ। ਸਾਧ ਸੰਗਤ ਜੀ, ਸ੍ਰੀ ਪਹਾੜੀ ਬਾਬਾ ਜੀ ਦੇ ਜੀਵਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸਾਧ ਸੰਗਤ ਜੀ, ਸ੍ਰੀ ਪਹਾੜੀ ਬਾਬਾ ਜੀ ਦੇ ਜੀਵਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਉਸ ਦੇ ਵਿੱਚੋਂ ਉਹ ਦੱਸਦੇ ਹਨ ਕਿ ਕਿਵੇਂ ਪਰਮਾਤਮਾ ਦੇ ਉਹਨਾਂ ਦੇ ਔਖੇ ਸਮੇਂ ਨੇੜੇ ਹੋਣ ਦਾ ਸਬੂਤ ਦਿੰਦੇ ਹਨ। ਸਾਧ ਸੰਗਤ ਜੀ, ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਹਨ, ਨਾਮ ਜਪਦੇ ਹਨ, ਕਿਵੇਂ ਪਰਮਾਤਮਾ ਦੇ ਉਹਨਾਂ ਦੇ ਨੇੜੇ ਹੋਣ ਦਾ ਸਬੂਤ ਦੇ ਕੇ ਉਹਨਾਂ ਨੂੰ ਉਹਨਾਂ ਦੇ ਸਾਰੇ ਹੀ ਕਾਰਜ ਸਵਾਰੇ ਕਰ ਦਿੰਦੇ ਹਨ। ਸਾਧ ਸੰਗਤ ਜੀ, ਇਸ ਤਰ੍ਹਾਂ ਦੀ ਘਟਨਾ ਜਿਹੜੀ ਪਹਾੜੀ ਬਾਬਾ ਜੀਵਨ ਜੀ ਦੇ ਨਾਲ ਸ਼ੁਰੂ ਵਿੱਚ ਹੁੰਦੀ ਹੈ ਜੀ। ਉਹ ਦੱਸਦੇ ਹਨ, ਜਦੋਂ ਅਸੀਂ ਜਿਸ ਕੁਟੀਆ ਵਿੱਚ ਰਹਿੰਦੇ ਹੁੰਦੇ ਸੀ, ਉਹ ਟੁੱਟੀ ਫੁੱਟੀ ਹੀ ਕੁਟੀਆ ਹੁੰਦੀ ਸੀ, ਕਾਨਿਆਂ ਦੀ ਛਪੜੀ ਹੁੰਦੀ ਸੀ। ਕਿਤੇ ਕਿਤੇ ਕਹਿੰਦੇ ਕਿ ਮਹਾਤਮਾ ਆ ਜਾਂਦੇ ਸੀ, ਉਹ ਛਪੜੀ ਦੇ ਵਿੱਚ ਪੈਂਦੇ ਸੀ, ਪਰ ਕਹਿੰਦੇ ਮੁਸ਼ਕਿਲ ਇਸ ਗੱਲ ਦੀ ਸੀ ਕਿ ਜਦੋਂ ਕਿਤੇ ਮੀਂਹ ਕਣੀ ਪੈ ਜਾਣਾ ਤੇ ਉਹ ਸਾਡੀ ਜਿਹੜੀ ਝੌਂਪੜੀ ਹੁੰਦੀ ਸੀ ਉਹ ਪਾਣੀ ਦੇ ਨਾਲ ਚੋਂਦੀ ਹੁੰਦੀ ਸੀ। ਸਾਨੂੰ ਤਾਂ ਕੋਈ ਫਰਕ ਨਹੀਂ ਸੀ ਪੈਂਦਾ, ਪਰ ਆਈ ਗਈ ਸੰਗਤ ਜਿਹੜੀ ਸੀ ਮਹਾਤਮਾ ਜੀ ਨੂੰ, ਉਹਨਾਂ ਨੂੰ ਫਰਕ ਬੜਾ ਪੈਂਦਾ ਸੀ। ਕਹਿੰਦੇ ਅਸੀਂ ਮਨ ਦੇ ਵਿੱਚ ਸੋਚਦੇ ਸੀ, ਇਸ ਝੌਂਪੜੀ ਦਾ ਕੋਈ ਨਾ ਕੋਈ ਪ੍ਰਬੰਧ ਹੋਣਾ ਚਾਹੀਦਾ ਹੈ ਤਾਂ ਜੋ ਮੀਂਹ ਝੱਖੜ ਤੋਂ ਬਚਿਆ ਜਾ ਸਕੇ। ਉਹ ਮਹਾਂਪੁਰਖ ਜੀ ਕਹਿੰਦੇ ਕਿ ਸਾਡੇ ਕੋਲ ਇੱਕ ਸੇਠ ਆਇਆ ਕਰਦਾ ਸੀ। ਕਹਿੰਦੇ ਕਿ ਸਾਡੇ ਦਰਸ਼ਨਾਂ ਦੇ ਵਾਸਤੇ ਆਇਆ ਤੇ ਕਹਿੰਦੇ ਉਹ ਸਾਡੇ ਦਰਸ਼ਨਾਂ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਤੇ ਸਾਨੂੰ ਕਹਿਣ ਲੱਗਾ, ਮਹਾਰਾਜ ਕੋਈ ਸੇਵਾ ਹੋਵੇਗੀ ਤਾਂ ਸਾਨੂੰ ਜ਼ਰੂਰ ਦੱਸ ਦੇਣਾ।
ਕਹਿੰਦੇ ਅਸੀਂ ਉਸ ਨੂੰ ਕਿਹਾ ਕਿ ਸੇਵਾ ਕੀ ਕਰਨੀ ਹੈ, ਤੁਸੀਂ ਸੇਵਾ ਰੱਬ ਦੀ ਕਰਿਆ ਕਰੋ। ਪਰ ਉਹ ਆਪਣਾ ਜੋ ਧਨਾੜਪੁਣਾ ਸੀ ਉਹਦਾ ਸਾਰੇ ਹੀ ਮਹਾਤਮਾ ਦੇ ਸਾਹਮਣੇ ਕਹਿੰਦੇ ਪ੍ਰਦਰਸ਼ਨ ਕਰੀ ਜਾਵੇ। ਕਹਿੰਦੇ ਉਹ ਦਿਖਾਈ ਜਾਵੇ ਕਿ ਮੈਂ ਸੇਠ ਹਾਂ, ਕੋਈ ਸੇਵਾ ਮੇਰੇ ਪ੍ਰਤੀ ਹੋਈ ਤਾਂ ਮੈਨੂੰ ਯਾਦ ਕਰ ਲੈਣਾ, ਮੈਂ ਆਪ ਜੀ ਦੀ ਜ਼ਰੂਰ ਸਹਾਇਤਾ ਕਰ ਦੇਵਾਂਗਾ, ਜ਼ਰੂਰ ਸੇਵਾ ਕਰੂੰਗਾ। ਕਹਿੰਦੇ ਕਿ ਇਦਾਂ ਹੀ ਬੋਲ ਕੇ ਉੱਥੋਂ ਚਲਿਆ ਜਾਂਦਾ ਹੈ। ਮਹਾਂਪੁਰਖ ਜੀ ਆਖਦੇ ਹਨ, ਇੱਕ ਦਿਨ ਮੀਂਹ ਬੜਾ ਹੀ ਆਇਆ, ਹਨੇਰੀ ਝੱਖੜ, ਉਹਦੇ ਨਾਲ ਕਹਿੰਦੇ ਕਿ ਜਿਹੜੀ ਸਾਡੀ ਝੌਂਪੜੀ ਸੀਗੀ ਉਹ ਸਾਰੀ ਹੀ ਟੁੱਟ ਗਈ। ਜਦੋਂ ਝੌਂਪੜੀ ਟੁੱਟ ਗਈ ਤਾਂ ਸਾਡੇ ਮਨ ਵਿੱਚ ਆਇਆ, ਚਲੋ ਸੇਠ ਨੇ ਸਾਨੂੰ ਆਖਿਆ ਸੀ ਕਿ ਤੁਹਾਡੀ ਸਹਾਇਤਾ ਕਰਾਂਗਾ, ਕਿਉਂ ਨਾ ਉਸ ਸੇਠ ਦੇ ਕੋਲ ਜਾਇਆ ਜਾਵੇ। ਇਸ ਝੌਂਪੜੀ ਦੀ ਜਗ੍ਹਾ ਇੱਕ ਛੋਟਾ ਜਿਹਾ ਕੋਈ ਸੁੰਦਰ ਛੋਟਾ ਜਿਹਾ ਕਮਰਾ ਹੀ ਤਿਆਰ ਕਰ ਲਿਆ ਜਾਵੇ, ਜਿਹਦੇ ਨਾਲ ਮੀਂਹ ਹਨੇਰੀ ਤੇ ਝੱਖੜ ਤੋਂ ਬਚਿਆ ਜਾ ਸਕੇ। ਇਹ ਸੋਚ ਕੇ ਮਹਾਂਪੁਰਖ ਜੀ ਆਖਦੇ ਹਨ, ਅਸੀਂ ਇੱਥੋਂ ਘਰੋਂ ਹੀ ਕਹਿੰਦੇ ਕਿ ਟ੍ਰੇਨ ਦੇ ਰਾਹੀਂ ਮਥੁਰਾ ਚਲੇ ਗਏ। ਜਦੋਂ ਮਥੁਰਾ ਗਏ ਤੇ ਮਥੁਰਾ ਕਾਫੀ ਦੂਰ ਕਹਿੰਦੇ ਕਿ ਉਹਦਾ ਟਿਕਾਣਾ ਸੀ ਜਿਹੜਾ ਉਸਨੇ ਦੱਸਿਆ ਸੀ। ਉਸਨੇ ਕਹਿੰਦੇ ਕਿ ਅਸੀਂ ਪੁੱਛਦੇ ਪੁਛਾਉਂਦੇ ਉਸ ਮਥੁਰਾ ਰੇਲਵੇ ਸਟੇਸ਼ਨ ਤੇ ਉਤਰ ਕੇ ਉਸਦੇ ਘਰੇ ਚਲੇ ਗਏ। ਜਦੋਂ ਕਹਿੰਦੇ ਕਿ ਅਸੀਂ ਪੁੱਛ ਪੁਛਾ ਕੇ ਉਹਦੇ ਘਰੇ ਗਏ ਤਾਂ ਜਿਸ ਜਗ੍ਹਾ ਤੇ ਉਹ ਰਹਿੰਦਾ ਸੀ ਉਹਦੀ ਆਪਣੀ ਦੁਕਾਨ ਸੀ, ਵੱਡਾ ਸਟੋਰ ਸੀ। ਅਸੀਂ ਵੇਖਿਆ ਕਿ ਉੱਥੇ ਕੋਈ ਨੌਕਰ ਚਾਕਰ ਲੱਗੇ ਹੋਏ ਸਨ ਤੇ ਉਹ ਸੀਟ ਤੇ ਗੱਦੀ ਲਗਾ ਕੇ ਬੈਠਾ ਹੋਇਆ ਸੀ। ਕਹਿੰਦੇ ਜਦੋਂ ਅਸੀਂ ਉਸਦੇ ਸਾਹਮਣੇ ਗਏ ਤੇ ਸਾਨੂੰ ਵੇਖ ਕੇ ਸੇਠ ਬੜਾ ਹੈਰਾਨ ਹੋਇਆ ਤੇ ਕਹਿਣ ਲੱਗਾ, ਮਹਾਤਮਾ ਜੀ ਆਓ ਬੈਠੋ, ਧੰਨ ਭਾਗ ਮੇਰੇ। ਕਹਿੰਦਾ ਉਹਨੇ ਸਾਨੂੰ ਇੱਕ ਗੱਦੀ ਤੇ ਬੈਠਣ ਦੇ ਵਾਸਤੇ ਕਹਿ ਦਿੱਤਾ। ਮਹਾਂਪੁਰਖ ਕਹਿੰਦੇ ਕਿ ਅਸੀਂ ਗੱਦੀ ਤੇ ਬੈਠ ਗਏ। ਜਦੋਂ ਗੱਦੀ ਤੇ ਬੈਠੇ ਤੇ ਕਹਿੰਦੇ ਇੱਕ ਸੇਠ ਨੇ ਪੁੱਛਿਆ, ਹਾਂਜੀ ਦੱਸੋ, ਐਡੀ ਦੂਰ ਤੁਸੀਂ ਕਿੱਦਾਂ ਆਉਣਾ ਕੀਤਾ? ਕਹਿੰਦੇ ਅਸੀਂ ਉਸ ਸੇਠ ਨੂੰ ਆਖਿਆ, ਦਰਅਸਲ ਗੱਲ ਇਹ ਹੈ, ਜਿਹੜੀ ਸਾਡੀ ਝੌਂਪੜੀ ਸੀ ਜਿਸ ਵਿੱਚ ਅਸੀਂ ਬੈਠੇ ਹੁੰਦੇ ਸੀ ਉਹ ਮੀਂਹ ਹਨੇਰੀ ਦੇ ਨਾਲ ਟੁੱਟ ਗਈ ਹੈ। ਇਸ ਕਰਕੇ ਜਿਹੜੇ ਮਹਾਤਮਾ ਲੋਕ ਉੱਥੇ ਆਉਂਦੇ ਹਨ ਉਹਨਾਂ ਦਾ ਬਹਿਣਾ ਮੁਸ਼ਕਿਲ ਹੋ ਜਾਂਦਾ ਹੈ। ਅਸੀਂ ਚਾਹੁੰਦੇ ਹਾਂ ਤੁਸੀਂ ਥੋੜ੍ਹੀ ਜਿਹੀ ਸੇਵਾ ਕਰਕੇ ਉਸ ਝੌਂਪੜੀ ਨੂੰ ਕਮਰੇ ਦੇ ਰੂਪ ਵਿੱਚ ਤਿਆਰ ਕਰ ਦਿਓ, ਥੋੜ੍ਹੀ ਨਵੀਂ ਬਣਵਾ ਦਿਓ ਤਾਂ ਜੋ ਮੀਂਹ ਹਨੇਰੀ ਝੱਖੜ ਤੋਂ ਬਚਿਆ ਜਾ ਸਕੇ। ਜਦ ਇੰਨੀ ਗੱਲ ਹੋਈ ਤਾਂ ਮਹਾਂਪੁਰਖ ਕਹਿਣ ਲੱਗੇ, ਉਹ ਸੇਠ ਨੂੰ ਪਤਾ ਨਹੀਂ ਕੀ ਹੋਇਆ। ਕਹਿੰਦੇ ਉਹਨੇ ਸਾਡੇ ਵੱਲ ਪਿੱਠ ਕਰ ਲਈ ਤਾਂ ਦੂਜੇ ਪਾਸੇ ਕਹਿੰਦੇ ਉਹ ਰੁੱਝ ਗਿਆ ਤੇ ਹੱਥ ਵਿੱਚ ਕਿਤਾਬਾਂ ਫੜ ਲਈਆਂ, ਆਪਣੇ ਨੌਕਰਾਂ ਚਾਕਰਾਂ ਦੇ ਨਾਲ ਗੱਲਾਂ ਬਾਤਾਂ ਵਿੱਚ ਰੁੱਝ ਗਿਆ। ਸਾਨੂੰ ਉਸਨੇ ਕੋਈ ਜਵਾਬ ਵੀ ਨਾ ਦਿੱਤਾ, ਸਾਡੇ ਵੱਲ ਪਿੱਠ ਕਰ ਲਈ। ਹੁਣ ਕਹਿੰਦੇ ਕਿ ਅਸੀਂ ਮਨ ਵਿੱਚ ਸੋਚ ਲਿਆ ਕਿ ਇਹ ਸੇਠ ਜਿਹੜਾ ਹੈ ਸਾਡੇ ਨਾਲ ਨਾਰਾਜ਼ ਹੋ ਗਿਆ ਹੈ। ਕਹਿੰਦੇ ਕਿ ਅਸੀਂ ਮਨ ਵਿੱਚ ਸੋਚਿਆ ਕਿ ਉਦੋਂ ਤਾਂ ਇਹ ਕਹਿੰਦਾ ਸੀ ਮੈਂ ਸੇਵਾ ਕਰੂੰਗਾ, ਹੁਣ ਕਹਿੰਦੇ ਸਾਨੂੰ ਨਹੀਂ ਪਤਾ ਲੱਗਾ ਕਿ ਸੇਠ ਕਿੰਨਾ ਕੰਜੂਸ ਹੈ। ਕਹਿੰਦੇ ਅਸੀਂ ਬਿਨਾਂ ਪੁੱਛਿਆਂ ਕੁਝ ਇੱਕ ਦੋ ਮਿੰਟ ਬੈਠੇ ਹੋਣੇ ਤੇ ਉੱਥੋਂ ਬੈਠ ਕੇ ਫਿਰ ਤੁਰ ਪਏ।
ਤੇ ਸੇਠ ਨੇ ਸਾਡੇ ਵੱਲ ਪਿੱਠ ਹੀ ਰੱਖੀ, ਸਾਡੇ ਵੱਲ ਮੂੰਹ ਵੀ ਨਾ ਕੀਤਾ। ਮਹਾਂਪੁਰਖ ਜੀ ਆਖਦੇ ਹਨ, ਅਸੀਂ ਫਿਰ ਉੱਥੋਂ ਮਥੁਰਾ ਤੋਂ ਗੱਡੀ ਤੇ ਬੈਠੇ ਤੇ ਫਿਰ ਆਪਣੇ ਇੱਧਰ ਟਿਕਾਣੇ ਤੇ ਆ ਗਏ। ਉੱਥੋਂ ਜਿੱਥੇ ਸਾਡਾ ਆਸ਼ਰਮ ਸੀ ਕਾਫੀ ਦੂਰ ਸੀ, ਫਿਰ ਉੱਥੋਂ ਅਸੀਂ ਪੈਦਲ ਹੀ ਆਉਣਾ ਸੀ। ਇਸ ਕਰਕੇ ਮਹਾਂਪੁਰਖ ਜੀ ਆਖਦੇ ਹਨ ਕਿ ਗਰਮੀ ਦੀ ਰੁੱਤ ਸੀ ਤੇ ਭੁੱਖ ਵੀ ਡਾਢੀ ਲੱਗੀ ਹੋਈ ਸੀ। ਕਹਿੰਦੇ ਬਸ ਕਰੀਏ ਤੇ ਕੀ ਕਰੀਏ, ਮਨ ਦੇ ਅੰਦਰ ਪਰੇਸ਼ਾਨੀ ਵੀ ਬੜੀ ਸੀ ਕਿ ਐਡੀ ਦੂਰੋਂ ਅਸੀਂ ਆਏ ਤੇ ਸੇਠ ਦੇ ਕੋਲ ਕੋਈ ਗੱਲਬਾਤ ਤਾਂ ਕਰਨੀ, ਉਸਨੇ ਤਾਂ ਪਿੱਠ ਹੀ ਕਰ ਲਈ। ਅਸੀਂ ਰਾਤ ਵੀ ਤੁਰੇ ਆਉਂਦੇ ਸੀ, ਇੱਕ ਖੂਹ ਸਾਨੂੰ ਦਿਸਿਆ ਤੇ ਪਿਆਸ ਬੜੀ ਲੱਗੀ ਸੀ। ਕਹਿੰਦੇ ਅਸੀਂ ਖੂਹ ਤੇ ਚਲੇ ਗਏ ਤੇ ਖੂਹ ਤੇ ਜਾ ਕੇ ਸਭ ਤੋਂ ਪਹਿਲਾਂ ਇਸ਼ਨਾਨ ਕੀਤਾ ਪਾਣੀ ਦੇ ਨਾਲ, ਤੇ ਫਿਰ ਅਸੀਂ ਉਸ ਜਲ ਨੂੰ ਛਕਿਆ ਤੇ ਜਲ ਛਕਣ ਤੋਂ ਬਾਅਦ ਕੁਝ ਚਿਰ ਬੈਠ ਗਏ ਤੇ ਬੈਠੇ ਬੈਠੇ ਫਿਰ ਕਹਿੰਦੇ ਕਿ ਸਾਡੀ ਸੁਰਤ ਭਜਨ ਬੰਦਗੀ ਵਿੱਚ ਜੁੜ ਗਈ। ਜੁੜਨ ਤੋਂ ਬਾਅਦ ਕਹਿੰਦੇ ਸਾਡੇ ਅੰਦਰ ਇਹ ਖਿਆਲ ਆਇਆ ਕਿ ਅਸੀਂ ਐਡੀ ਦੂਰ ਗਏ ਹਾਂ, ਇਹ ਦੁਨਿਆਵੀ ਲੋਕਾਂ ਤੋਂ ਕੀ ਮੰਗਣਾ, ਜਿਹਦੀ ਬੰਦਗੀ ਕਰਦੇ ਹਾਂ, ਜਿਹਦੀ ਭਗਤੀ ਕਰਦੇ ਹਾਂ, ਉਹਦੇ ਤੋਂ ਮੰਗਣਾ ਚਾਹੀਦਾ ਹੈ, ਕਿਉਂਕਿ ਦੁਨੀਆਦਾਰੀ ਲੋਕਾਂ ਦੀ ਹੈ, ਇਹ ਸਾਡਾ ਕਸੂਰ ਹੈ, ਇਹ ਸਾਡੇ ਕੰਮ ਕੀ ਸਵਾਰਨਗੇ। ਇਹ ਸੋਚ ਕੇ ਪਹਾੜੀ ਬਾਬਾ ਜੀ ਕਹਿਣ ਲੱਗੇ, ਅਸੀਂ ਜਲ ਜਿਹੜਾ ਹੈਗਾ ਸੀ ਆਪਣੀ ਹਥੇਲੀ ਤੇ ਲੈ ਲਿਆ, ਉੱਥੇ ਇੱਕ ਸੰਕਲਪ ਕਰ ਲਿਆ। ਸੰਕਲਪ ਇਹ ਕੀਤਾ ਕਿ ਅੱਜ ਤੋਂ ਬਾਅਦ ਦੁਨਿਆਵੀ ਲੋਕਾਂ ਦੇ ਅੱਗੇ ਕਦੇ ਵੀ ਹੱਥ ਨਹੀਂ ਫੈਲਾਵਾਂਗੇ। ਕਹਿੰਦੇ ਕਿ ਅਸੀਂ ਇਸ ਸੰਕਲਪ ਨੂੰ ਕਰਕੇ ਜਲ ਛੱਡ ਦਿੱਤਾ। ਜਦ ਇਹ ਕਹਿੰਦੇ ਕਿ ਅਸੀਂ ਸੰਕਲਪ ਲੈ ਲਿਆ, ਉਸ ਤੋਂ ਬਾਅਦ ਕਹਿੰਦੇ ਅਸੀਂ ਆਪਣੇ ਆਸ਼ਰਮ ਵਿੱਚ ਆ ਗਏ। ਜਦੋਂ ਆਸ਼ਰਮ ਵਿੱਚ ਆਏ ਤਾਂ ਇੱਥੇ ਕਹਿੰਦੇ ਕਿ ਫਿਰ ਇਸ ਤਰ੍ਹਾਂ ਹੀ ਟਾਈਮ ਨਿਕਲਦਾ ਗਿਆ। ਉਹਨਾਂ ਸਮਿਆਂ ਦੇ ਵਿੱਚ ਮਹਾਂਪੁਰਖ ਜੀ ਆਖਦੇ ਹਨ ਭੁੱਖ ਮਰੀ ਪੈ ਗਈ। ਜਦੋਂ ਭੁੱਖ ਮਰੀ ਪਈ ਤਾਂ ਅੰਨ ਦਾ ਕਾਲ ਪੈ ਗਿਆ। ਕਹਿੰਦੇ ਹਨ ਜਿਹੜੇ ਸਾਧੂ ਸੰਤ ਆਉਂਦੇ ਸੀ ਉਹਨਾਂ ਨੂੰ ਕਹਿੰਦੇ ਕਿ ਭੰਡਾਰਾ ਲੰਗਰ ਪਾਣੀ ਛਕਾਉਣ ਵਾਸਤੇ ਸਾਡੇ ਕੋਲ ਬੜਾ ਔਖਾ ਹੋ ਗਿਆ। ਫਿਰ ਕਹਿੰਦੇ ਸਾਧੂਆਂ ਨੇ ਵੇਖਿਆ ਕਿ ਅੰਨ ਦਾ ਤਾਂ ਕਾਲ ਥਾਂ ਥਾਂ ਤੇ ਪਿਆ ਹੋਇਆ ਹੈ, ਕੀ ਕਰੀਏ ਤੇ ਕੀ ਨਾ ਕਰੀਏ। ਇੱਕ ਸਿੱਖ ਸਾਧੂ ਦੀ ਮੰਡਲੀ ਵਿੱਚ ਕਹਿੰਦਾ, ਮਹਾਂਪੁਰਖੋ, ਗੋਰਿਆਂ ਦਾ ਰਾਜ ਹੈ, ਅੰਗਰੇਜ਼ਾਂ ਦਾ ਰਾਜ ਹੈ, ਕਿਉਂ ਨਾ ਇੱਥੇ ਲਾਗੇ ਇੱਕ ਅੰਗਰੇਜ਼ ਅਫਸਰ ਰਹਿੰਦਾ ਹੈ, ਉਹਨੂੰ ਜਾ ਕੇ ਸਹਾਇਤਾ ਵਾਸਤੇ ਪੁਕਾਰ ਕਰਦੇ ਹਾਂ। ਮਹਾਂਪੁਰਖ ਕਹਿਣ ਲੱਗੇ ਕਿ ਜਿਹੜੀ ਸਾਡੀ ਸੰਤ ਮੰਡਲੀ ਸੀ, ਜਿਹਦੇ ਵਿੱਚ ਪੰਜ ਸੱਤ ਸੰਤ ਰਹਿੰਦੇ ਸੀ, ਇਹ ਚੱਲ ਕੇ ਫਿਰ ਗੋਰੇ ਦੇ ਘਰ ਚਲੇ ਗਏ। ਜਦ ਕਹਿੰਦੇ ਗੋਰਾ ਅਫਸਰ ਜਿਹੜਾ ਸੀ ਉਹ ਘਰ ਵਿੱਚ ਕਹਿੰਦੇ ਕਿ ਉਹਨਾਂ ਮਹਾਤਮਾ ਨੂੰ ਕਿਹਾ, ਕਹਿੰਦੇ ਕਿ ਉਸ ਗੋਰੇ ਦੇ ਅਫਸਰ ਦੇ ਘਰ ਜਾ ਕੇ ਉਹਨਾਂ ਨੇ ਕਿਹਾ ਕਿ ਅੰਨ ਦਾ ਕਾਲ ਪੈ ਗਿਆ ਹੈ, ਇਸ ਕਰਕੇ ਤੁਸੀਂ ਸਰਕਾਰੀ ਆਦਮੀ ਹੋ, ਇਸ ਲੋੜ ਸਮੇਂ ਸਾਡੀ ਸਹਾਇਤਾ ਕਰੋ, ਇਸ ਤਰ੍ਹਾਂ ਕਰੋ ਸਾਨੂੰ ਕੁਝ ਅੰਨ ਦਾਨ ਦੇ ਦਿਓ। ਕਹਿੰਦੇ ਕਿ ਇੰਨੀ ਗੱਲ ਕੀਤੀ ਤੇ ਅਫਸਰ ਨੇ ਫਿਰ ਸਾਡੇ ਵੱਲ ਮੂੰਹ ਨਾ ਕੀਤਾ।
ਸਾਨੂੰ ਕਹਿੰਦੇ ਕਿ ਜਾਂਦਾ ਜਾਂਦਾ ਕਹਿਣ ਲੱਗਾ, ਜੇ ਰੋਟੀ ਖਾਣੀ ਹੈ ਤਾਂ ਪਹਿਲਾਂ ਗੋਲੀ ਖਾ ਲਓ, ਭਾਵ ਕਿ ਤੁਸੀਂ ਗੋਲੀ ਖਾਣ ਲਈ ਤਿਆਰ ਹੋ ਜਾਓ, ਫਿਰ ਰੋਟੀ ਖਾਓ। ਮਹਾਤਮਾ ਕਹਿਣ ਲੱਗੇ ਕਿ ਅਸੀਂ ਸਮਝ ਗਏ ਕਿ ਗੋਰਾ ਅਫਸਰ ਚਾਹੁੰਦਾ ਹੈ ਪਹਿਲਾਂ ਫੌਜ ਵਿੱਚ ਭਰਤੀ ਹੋਵੋ, ਫਿਰ ਅਸੀਂ ਰੋਟੀ ਪਾਣੀ ਦੇਵਾਂਗੇ। ਉਹ ਜਿਹੜੇ ਮਹਾਤਮਾ ਸੀ ਕਹਿੰਦੇ ਅਸੀਂ ਫਿਰ ਉਸੇ ਹੀ ਤਰ੍ਹਾਂ ਖਾਲੀ ਘਰ ਵਾਪਸ ਆ ਗਏ। ਜਦੋਂ ਵਾਪਸ ਆਏ ਤਾਂ ਕਹਿੰਦੇ ਸਾਰੀ ਗੱਲ ਆ ਕੇ ਪਹਾੜੀ ਬਾਬਾ ਜੀ ਨੂੰ ਦੱਸੀ। ਪਹਾੜੀ ਬਾਬਾ ਜੀ ਕਹਿੰਦੇ ਪਹਿਲੀ ਗੱਲ ਇਹ, ਤੁਸੀਂ ਉਸ ਗੋਰੇ ਅਫਸਰ ਦੇ ਕੋਲ ਗਏ ਹੀ ਕਿਉਂ ਸੀ? ਅਸੀਂ ਇਹਨਾਂ ਦੁਨਿਆਵੀ ਲੋਕਾਂ ਤੋਂ ਕੀ ਲੈਣਾ? ਮਹਾਂਪੁਰਖ ਜੀ ਆਖਦੇ ਹਨ, ਅਸੀਂ ਤੁਹਾਨੂੰ ਦੱਸਿਆ ਸੀ, ਅਸੀਂ ਸੰਕਲਪ ਕੀਤਾ ਸੀ, ਜਦੋਂ ਵੀ ਇਹ ਲੋਕ ਹਨ ਅਸੀਂ ਇਹਨਾਂ ਦੇ ਕੋਲੋਂ ਕੁਝ ਵੀ ਨਹੀਂ ਮੰਗਾਂਗੇ, ਇਹਨਾਂ ਦੇ ਘਰੋਂ ਜਲ ਪਾਣੀ ਕਦੀ ਨਹੀਂ ਲੈਣਾ। ਤੁਸੀਂ ਬਿਨਾਂ ਦੱਸੇ ਹੀ ਉਸ ਗੋਰੇ ਅਫਸਰ ਦੇ ਘਰ ਚਲੇ ਗਏ ਸੀ। ਕਹਿੰਦੇ ਕਿ ਉਸ ਗੋਰੇ ਨੇ ਤੁਹਾਨੂੰ ਕੀ ਜਵਾਬ ਦਿੱਤਾ? ਗੋਲੀ ਖਾ ਲਓ, ਫਿਰ ਅੰਨ ਮਿਲੇਗਾ। ਕਹਿੰਦੇ ਫਿਰ ਉਹ ਜਿਹੜੇ ਮਹਾਤਮਾ ਸੀ ਉਸੇ ਵੇਲੇ ਕਹਿਣ ਲੱਗੇ ਕਿ ਕਾਲ ਪੈ ਗਿਆ ਸੀ, ਅਸੀਂ ਤਾਂ ਕਿਹਾ ਸੀ। ਕਹਿੰਦੇ ਕਿ ਫਿਰ ਉਸ ਮਹਾਤਮਾ ਜੀ ਨੇ ਕਿਹਾ, ਅਸੀਂ ਸੋਚਿਆ ਕਿ ਉਹ ਸਰਕਾਰੀ ਬੰਦੇ ਹਨ, ਸਾਡੀ ਮਦਦ ਕਰ ਦੇਣਗੇ, ਪਰ ਸਾਨੂੰ ਕੀ ਪਤਾ ਸੀ ਸੰਤ ਮਹਾਤਮਾ ਤੋਂ ਗੋਰੇ ਜਿਹੜੇ ਹਨ ਕਿੰਨੇ ਚਿੜਦੇ ਹਨ। ਕਹਿੰਦੇ ਉਹ ਕਹਿ ਦਿੰਦੇ ਹਨ ਭੁੱਖੇ ਨੰਗੇ ਲੋਕੀ ਜਿਹੜੇ ਹਨ ਉਹ ਸਾਧਿਆਂ ਦੇ ਬਾਣੇ ਪਾ ਕੇ ਤੁਰੇ ਫਿਰਦੇ ਹਨ, ਅੰਨ ਰੋਟੀਆਂ ਦੀ ਭਾਲ ਵਿੱਚ ਤੁਰੇ ਫਿਰਦੇ ਹਨ। ਇਸ ਤਰ੍ਹਾਂ ਦੇ ਲੋਕ ਸਰਕਾਰ ਤੇ ਬੋਝ ਬਣੇ ਹੋਏ ਹਨ। ਇਹ ਤਾਂ ਕਰਕੇ ਹੈ ਜਿਹੜੇ ਕਈ ਕੌੜੇ ਬਚਨ ਜਿਹੜੇ ਸੀ ਗੋਰੇ ਅਫਸਰ ਨੇ ਵੀ ਬੋਲ ਦਿੱਤੇ ਸੀ। ਤੇ ਸੰਤ ਮਹਾਂਪੁਰਖ ਜੀ ਕਹਿਣ ਲੱਗੇ, ਸਾਨੂੰ ਆਪਣੀ ਰੋਟੀ ਦਾ ਕੋਈ ਫਿਕਰ ਨਹੀਂ, ਰੋਟੀ ਮਿਲੇ ਜਾਂ ਨਾ ਮਿਲੇ ਸਾਨੂੰ ਇਹਦੀ ਕੋਈ ਪਰਵਾਹ ਨਹੀਂ, ਪਰ ਇਹ ਜ਼ਰੂਰ ਸੀ ਕਿ ਅਸੀਂ ਜੋ ਭਗਵਾਨ ਨੂੰ ਭੋਗ ਲਗਾਉਂਦੇ ਸੀ, ਇਸ ਭੋਗ ਦੇ ਵਿੱਚ ਜੋ ਪਦਾਰਥ ਅੱਗੇ ਰੱਖਦੇ ਹੁੰਦੇ ਸੀ ਉਹਨਾਂ ਪਦਾਰਥਾਂ ਦੀ ਥੋੜ ਹੋ ਗਈ ਸੀ। ਅਸੀਂ ਮਨ 'ਚ ਸੋਚਿਆ ਚਲੋ ਜੋ ਵੀ ਰੁੱਖੀ ਮਿੱਸੀ ਹੈ, ਜਿਹੋ ਜਿਹੀ ਵੀ ਹੈ, ਸਾਡੇ ਆਸ-ਪਾਸ ਤੋਂ ਅੰਨ ਆਉਂਦਾ ਹੈ, ਇਹੋ ਜਿਹਾ ਭੋਗ ਅਸੀਂ ਅੱਜ ਭਗਵਾਨ ਨੂੰ ਲਗਾ ਦਿੰਦੇ ਹਾਂ। ਮਹਾਂਪੁਰਖ ਕਹਿੰਦੇ ਕਿ ਅਸੀਂ ਉਹ ਜਿਹੜਾ ਰੁੱਖਾ ਮਿੱਸਾ ਪ੍ਰਸ਼ਾਦਾ ਸੀ ਉਹ ਤਿਆਰ ਕੀਤਾ, ਕਿਉਂਕਿ ਆਪਣੇ ਖਾਣ ਵਾਸਤੇ ਤਾਂ ਕੋਈ ਅੰਨ ਨਹੀਂ ਸੀ, ਅੰਨ ਦਾ ਕਾਲ ਪਿਆ ਸੀ। ਇਸ ਕਰਕੇ ਮਹਾਂਪੁਰਖ ਕਹਿੰਦੇ ਇਸ਼ਨਾਨ ਕਰਕੇ ਨਿੱਤ ਦੀ ਮਰਿਆਦਾ ਦੇ ਅਨੁਸਾਰ ਜਦੋਂ ਅਸੀਂ ਇਹ ਪਦਾਰਥ ਜਿਹੜੇ ਸਨ ਤਿਆਰ ਕੀਤੇ, ਉਹ ਕਰਨ ਤੋਂ ਬਾਅਦ ਜਦੋਂ ਕਹਿੰਦੇ ਕਿ ਜਾ ਕੇ ਭਗਵਾਨ ਦੇ ਅੱਗੇ ਰੱਖੇ, ਉਹ ਕੱਪੜਾ ਚੁੱਕ ਕੇ ਅਰਪਣ ਕਰਨ ਲੱਗੇ ਤੇ ਅਸੀਂ ਕੀ ਵੇਖਿਆ ਕਿ ਭਗਵਾਨ ਦੀ ਮੂਰਤੀ ਦੇ ਅੱਗੇ ਦੋ ਰੁਪਏ ਪਏ ਹੋਏ ਸਨ। ਕਹਿੰਦੇ ਕਿ ਅਸੀਂ ਹੈਰਾਨ ਹੋ ਗਏ ਕਿ ਇਹ ਦੋ ਰੁਪਏ ਇਸ ਭਗਵਾਨ ਦੀ ਮੂਰਤੀ ਦੇ ਅੱਗੇ ਕੌਣ ਰੱਖ ਗਿਆ।
ਕਹਿੰਦੇ ਕਿ ਉਹ ਅਸੀਂ ਉਸੇ ਹੀ ਸਮੇਂ ਹੋਰ ਮਹਾਤਮਾ ਜਿਹੜੇ ਕਹਿੰਦੇ ਸਨ ਉਹਨਾਂ ਨੂੰ ਪੁੱਛਿਆ ਕਿ ਸਾਡੇ ਤੋਂ ਬਾਅਦ ਇੱਥੇ ਕੋਈ ਆਇਆ ਸੀ? ਉਹ ਕਹਿੰਦੇ ਕੋਈ ਨਹੀਂ ਆਇਆ, ਇਸ ਪੂਜਾ ਵਾਲੇ ਮੰਦਿਰ 'ਚ ਤੇ ਅੱਜ ਕੋਈ ਆਇਆ ਹੀ ਨਹੀਂ। ਕਹਿੰਦੇ ਅਸੀਂ ਕਿਸੇ ਨੂੰ ਨਹੀਂ ਵੇਖਿਆ। ਇਸ ਪਰਮਾਤਮਾ ਦੇ ਅੱਗੇ, ਭਗਵਾਨ ਦੇ ਅੱਗੇ ਦੋ ਰੁਪਏ ਕਿਸਨੇ ਰੱਖ ਦਿੱਤੇ ਹਨ? ਭਗਵਾਨ ਦੇ ਅੱਗੇ ਦੋ ਰੁਪਏ ਹਨ ਚਾਂਦੀ ਦੇ, ਇਹ ਦੋ ਰੁਪਏ ਕੌਣ ਰੱਖ ਗਿਆ ਹੈ? ਕਹਿੰਦੇ ਕਿਸੇ ਨੂੰ ਕੋਈ ਸਮਝ ਨਾ ਆਈ। ਪਹਾੜੀ ਬਾਬਾ ਜੀ ਕਹਿਣ ਲੱਗੇ, ਸਾਡੇ ਮਨ 'ਚ ਆਇਆ ਕੋਈ ਇੱਥੇ ਆਇਆ ਨਹੀਂ, ਕੋਈ ਇੱਥੋਂ ਗਿਆ ਨਹੀਂ, ਕਿਸੇ ਨੇ ਕੁਝ ਵੇਖਿਆ ਨਹੀਂ, ਕਿਉਂਕਿ ਮੋਹਰੇ ਮਹਾਤਮਾ ਜੀ ਬੈਠੇ ਰਹਿੰਦੇ ਹਨ। ਫਿਰ ਹੋਰ ਕੋਈ ਨਹੀਂ ਤੇ ਕੋਈ ਭਗਵਾਨ ਹੀ ਸਾਰੀ ਕਲਾ ਵਰਤਾ ਰਹੇ ਹਨ। ਇਹ ਭਗਵਾਨ ਦੀ ਆਪਣੀ ਕਲਾ ਹੈ, ਉਹਦਾ ਚਮਤਕਾਰ ਹੈ। ਇਹ ਦੋ ਰੁਪਏ ਜਿਹੜੇ ਸਾਹਮਣੇ ਹਨ, ਇਹ ਪਰਮੇਸ਼ਰ ਨੇ ਸਾਨੂੰ ਆਪ ਦਿੱਤੇ ਹਨ, ਇਹ ਭੋਗ ਵਾਸਤੇ, ਵਸਤਾਂ ਵਾਸਤੇ। ਮਹਾਂਪੁਰਖ ਜੀ ਆਖਦੇ ਹਨ ਕਿ ਅਸੀਂ ਉਹਦੀਆਂ ਵਸਤਾਂ ਲਿਆਂਦੀਆਂ ਦੇ ਵਿੱਚੋਂ ਕਹਿੰਦੇ ਕਿ ਕੁਝ ਮਨ ਵਿੱਚ ਸੋਚਿਆ ਕਿ ਚੌਲ ਲੈ ਆਈਏ, ਕੁਝ ਦਾਲਾਂ ਲਿਆਂਦੀਆਂ, ਕੁਝ ਕਹਿੰਦੇ ਕਿ ਅਸੀਂ ਆਟਾ ਲੈ ਆਂਦਾ। ਇਹ ਸਾਰੀ ਹੀ ਰਸਤ ਜਿਹੜੀ ਲਿਆ ਕੇ ਜਿਨ੍ਹਾਂ ਦੇ ਵਿੱਚੋਂ ਭੋਜਨ ਪਦਾਰਥ ਤਿਆਰ ਕੀਤੇ ਤੇ ਜਿੰਨੀਆਂ ਵੀ ਚੀਜ਼ਾਂ ਸਨ ਲਿਆ ਕੇ ਉਹਨਾਂ ਚੀਜ਼ਾਂ ਨੂੰ ਭੋਗ ਲਗਵਾਇਆ। ਕਹਿੰਦੇ ਇਹ ਜਿਹੜਾ ਅੰਨ ਸੀ ਉਹ ਫਿਰ ਬਚ ਗਿਆ। ਜਦੋਂ ਬਚ ਗਿਆ ਤੇ ਅਸੀਂ ਉਹ ਜਿਹੜੇ ਆਨੇ ਬਾਕੀ ਰਹਿ ਗਏ ਸਨ ਉਹਦਾ ਕੱਪੜਾ ਲਿਆਂਦਾ। ਕੱਪੜਾ ਲਿਆ ਕੇ ਜਿੰਨੇ ਵੀ ਮਹਾਤਮਾ ਆਉਂਦੇ ਸਨ ਉਹਨਾਂ ਨੂੰ ਦੇਣ ਦਾ ਸਨਮਾਨ ਕੀਤਾ। ਉਹਨਾਂ ਨੂੰ ਕੋਈ ਨਾ ਕੋਈ ਕੱਪੜਾ ਦੁਮਾਲਾ ਜਿਹੜਾ ਦਿੱਤਾ ਜਾਵੇ। ਇਸ ਕਰਕੇ ਕਹਿੰਦੇ ਕਿ ਉਸ ਤੋਂ ਬਾਅਦ ਮਹਾਤਮਾ ਵੀ ਆਏ, ਇੱਥੇ ਫਿਰ ਭੋਜਨ ਛਕਦੇ ਰਹੇ। ਉਸ ਤੋਂ ਬਾਅਦ ਜਿਹੜੇ ਦੁਮਾਲੇ ਸਨ ਜੋ ਅਸੀਂ ਲਿਆਂਦੇ ਸਨ, ਕਹਿੰਦੇ ਉਹ ਵੀ ਅਸੀਂ ਉਹਨਾਂ ਨੂੰ ਇੱਕ ਮਹਾਤਮਾ ਨੂੰ ਦਿੰਦੇ ਹੀ ਰਹੇ। ਇਸ ਤਰ੍ਹਾਂ ਕਹਿੰਦੇ ਕਿ ਸਾਧੂ ਦੀਆਂ ਮੰਡਲੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪ੍ਰਸ਼ਾਦਾ ਛਕਦੀਆਂ ਰਹਿੰਦੀਆਂ। ਤੇ ਕਹਿੰਦੇ ਕਿ ਉਸ ਤੋਂ ਬਾਅਦ ਜਿਹੜਾ ਸਿਲਸਿਲਾ ਸੀ ਫਿਰ ਇਦਾਂ ਹੀ ਚੱਲਦਾ ਰਿਹਾ। ਅੱਜ ਹੋਰ ਭਲਕੇ ਹੋਰ, ਹੌਲੀ ਹੌਲੀ ਸਾਧ ਸੰਗਤ ਦੀ ਆਵਾਜਾਈ ਵੱਧ ਗਈ। ਅੱਜ ਕਹਿੰਦੇ ਕਿ ਹੋਰ ਤੇ ਵੱਡਾ ਆਸ਼ਰਮ ਬਣ ਚੁੱਕਾ ਹੈ। ਬਹੁਤ ਵੱਡਾ ਆਸ਼ਰਮ ਹੋਣ ਤੋਂ ਬਾਅਦ ਮਹਾਂਪੁਰਖ ਜੀ ਦੱਸਦੇ ਹਨ, ਬਾਬਾ ਪਹਾੜੀ ਜੀ, ਸੰਗਤਾਂ ਦੀ ਆਵਾਜਾਈ ਵੱਧ ਗਈ। ਕਹਿੰਦੇ ਅਸੀਂ ਮਨ ਵਿੱਚ ਸੋਚਿਆ ਹੁਣ ਤਾਂ ਸੰਗਤ ਵੱਧ ਗਈ, ਹੁਣ ਇੱਥੇ ਭਰਿਆ ਮੇਲਾ ਛੱਡਣਾ ਚੰਗਾ ਨਹੀਂ। ਬਾਬਾ ਪਹਾੜੀ ਬਾਬਾ ਜੀ ਦੱਸਦੇ ਹਨ, ਅਸੀਂ ਇੱਕ ਦਿਨ ਫਿਰ ਜਿਹੜੇ ਸੀ ਚੁੱਪ ਚਪੀਤੇ ਇਹ ਸਾਰਾ ਹੀ ਆਸ਼ਰਮ ਛੱਡ ਕੇ ਜੰਗਲਾਂ ਦੇ ਵਿੱਚ ਚਲੇ ਗਏ। ਫਿਰ ਅਸੀਂ ਦੂਰ ਦੁਰਾਡੇ ਪਹਾੜਾਂ ਵਿੱਚ ਨਿਕਲ ਗਏ। ਉੱਥੇ ਫਿਰ ਕਈ ਸਾਲ ਰਹਿੰਦੇ ਰਹੇ। ਅਸੀਂ ਤਪੱਸਿਆ ਕੀਤੀ ਐਸੀਆਂ ਐਸੀਆਂ ਜਗ੍ਹਾ ਤੇ, ਜਿਹੜੀਆਂ ਜਗ੍ਹਾ ਤੇ ਉੱਤੇ ਕਹਿੰਦੇ ਕਿ ਕਿਸੇ ਨੇ ਨਾ ਸੁਣੀਆਂ ਨਾ ਵੇਖੀਆਂ, ਉਹਨਾਂ ਜਗ੍ਹਾ ਤੇ ਬੈਠ ਕੇ ਬੰਦਗੀ ਕੀਤੀ। ਇਹਨਾਂ ਸਥਾਨਾਂ ਦੇ ਉੱਤੇ ਫਿਰ ਸਾਨੂੰ ਦੁਰਲੱਭ ਜਿਹੜੇ ਸੀ ਅਨੁਭਵ ਹੋਏ। ਅਨੁਭਵ ਹੋਣ ਤੋਂ ਬਾਅਦ ਕਹਿੰਦੇ ਕਿ ਕੁਝ ਸਮਾਂ ਆਇਆ, ਜੋ ਸਮੇਂ ਦੇ ਬਾਅਦ ਸਾਨੂੰ ਕਹਿ ਲੋ ਕਿ ਪਰਮਾਤਮਾ ਵਾਹਿਗੁਰੂ ਜੀ ਦੀ ਐਸੀ ਕੋਈ ਰੂਹ ਮਿਲੀ ਜਿਸ ਦੇ ਨਾਲ ਸਾਡੇ ਮਨ ਵਿੱਚ ਸੰਤੁਸ਼ਟੀ ਪੈਦਾ ਹੋ ਗਈ।
ਅਸੀਂ ਇੱਕ ਆਸ਼ਰਮ ਦੇ ਵਿੱਚ ਆਏ। ਸਾਧ ਸੰਗਤ ਜੀ, ਕਹਿਣ ਤੋਂ ਭਾਵ ਹੈ ਕਿ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਵਸਦਾ ਹੈ, ਪਰਮਾਤਮਾ ਦੇ ਪ੍ਰਤੀ ਬੰਦਾ ਆਪਣੇ ਮਨ ਵਿੱਚ ਖਿੱਚ ਰੱਖਦਾ ਹੈ, ਉਹਦਾ ਪਿਆਰ ਹੈ। ਵਾਹਿਗੁਰੂ ਜੀ ਫਿਰ ਸਦਾ ਹੀ ਇਹਨਾਂ ਭਗਤਾਂ ਦੇ ਅੰਗ ਸੰਗ ਰਹਿੰਦੇ ਹਨ, ਇਹਨਾਂ ਦੇ ਨੇੜੇ ਹੋਣ ਦਾ ਸਬੂਤ ਦਿੰਦੇ ਹਨ ਕਿ ਕਿਵੇਂ ਔਖੀ ਘੜੀ ਦੇ ਵਿੱਚ ਇਹਨਾਂ ਦਾ ਸਾਥ ਦਿੰਦੇ ਹਨ। ਇਸ ਕਰਕੇ ਗੁਰਬਾਣੀ ਨੇ ਆਖਿਆ ਹੈ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਮਹਾਂਪੁਰਖ ਜੀ ਆਖਦੇ ਹਨ, ਸਾਡੇ ਮਨ ਵਿੱਚ ਇਹ ਪੱਕਾ ਵਿਸ਼ਵਾਸ ਹੋ ਗਿਆ, ਪਰਮਾਤਮਾ ਸਾਡੇ ਤੋਂ ਦੂਰ ਨਹੀਂ, ਸਾਡੇ ਅੰਗ ਸੰਗ ਹਨ। ਕਿਉਂਕਿ ਜਿੱਥੇ ਅੰਗਰੇਜ਼ ਸਾਰੇ ਹੀ ਉਹਨਾਂ ਸਿੱਖਾਂ ਤੋਂ ਦੂਰ ਹੋ ਚੁੱਕੇ ਸਨ, ਉਹਨਾਂ ਦੇ ਪ੍ਰਤੀ ਵੈਰ ਦੀ ਭਾਵਨਾ ਰੱਖਦੇ ਸਨ, ਪਰ ਉਹ ਸੰਤ ਮਹਾਂਪੁਰਖ ਜੀ ਕਿਸ ਰੂਪ ਦੇ ਵਿੱਚ ਆ ਕੇ ਉਹਨਾਂ ਹੀ ਸੰਤਾਂ ਦਾ ਭਲਾ ਕੀਤਾ। ਸਾਧ ਸੰਗਤ ਜੀ, ਸੋ ਇਹ ਸੀ ਪਹਾੜੀ ਬਾਬਾ ਜੀ ਦੇ ਜੀਵਨ ਦੇ ਪ੍ਰਸੰਗ ਜੋ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਹਨ। ਸਾਧ ਸੰਗਤ ਜੀ, ਔਖੀ ਘੜੀ ਦੇ ਵਿੱਚ ਪਰਮਾਤਮਾ ਜੀ ਤੁਹਾਡੇ ਨਾਲ ਵੀ ਇੱਦਾਂ ਹੀ ਸਹਾਈ ਹੁੰਦੇ ਹੋਣਗੇ। ਤੁਹਾਨੂੰ ਵੀ ਜ਼ਰੂਰ ਅਨੁਭਵ ਹੋਣਾ ਸ਼ੁਰੂ ਹੋ ਜਾਵੇਗਾ ਕਿ ਪਰਮਾਤਮਾ ਜੀ ਜਦੋਂ ਔਖੀ ਘੜੀ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਆ ਕੇ ਤੁਹਾਡੀ ਮਦਦ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।